ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਉੱਨੀ। ਜੱਜ ਨੂੰ ਸਵਾਲ। ਅੱਕਿਆ ਹੋਇਆ ਸਾਇਲ ਇੱਕ ਦਿਨ ਹੱਥ ਬੰਨ੍ਹ ਕੇ ਜੱਜ ਨੂੰ ਕਰੇ ਸਵਾਲ, ਕਦੋਂ ਕੁ ਹੋਣੀ ਆਸਾਂ ਦੀ ਬੰਦ ਖੁਲਾਸੀ, ਕਦ ਤੇਜ਼ੀ ਫੜੂ ਨਿਆਂ ਦੀ ਮੱਠੀ ਚਾਲ। ਗਰਮੀਆਂ ਦੇ ਦਿਨ ਸਨ। ਫਰੀਦਕੋਟ ਦੀਆਂ ਸਿਵਲ ਅਦਾਲਤਾਂ ਵਿੱਚ ਬਿਜਲੀ ਅੱਖ ਮਟੱਕੇ ਖੇਡ ਰਹੀ ਸੀ। ਜਦੋਂ ਬਿਜਲੀ ਆ ਜਾਂਦੀ ਤਾਂ ਕੰਮ ਸ਼ੁਰੂ ਹੋ ਜਾਂਦਾ, ਨਹੀਂ ਤਾਂ ਫਿਰ ਮੁਕੱਦਮਿਆਂ ਦੀਆਂ ਮਿਸਲਾਂ ਦਾ ਪੱਖਾ ਬਣਾ ਕੇ ਗਰਮੀ ਤੋਂ ਬਚਣ ਲਈ ਬੈਠੇ ਝੱਲੀ ਜਾਂਦੇ ਸਾਂ। ਅਸੀਂ ਤਾਂ ਅਜੇ ਫਿਰ ਵੀ ਇੰਨੇ ਔਖੇ ਨਹੀਂ ਸਾਂ, ਕਿਉਂਕਿ ਜਿਹੜੇ ਵਕੀਲ ਦੇ ਖੋਖੇ ਵਿੱਚ ਸਿੱਧੀ ਹਵਾ ਪੈਂਦੀ ਸੀ ਜਾਂ ਦਰੱਖਤਾਂ ਦੀ ਛਾਂ ਹੇਠ ਜਿੱਥੇ ਗਰਮੀ ਘੱਟ ਲੱਗਦੀ ਸੀ, ਉੱਥੇ ਜਾ ਕੇ ਬਹਿ ਜਾਂਦੇ। ਜੱਜ ਸਾਹਿਬਾਨ ਤਾਂ ਵਿਚਾਰੇ ਆਪਣੇ ਕਮਰੇ ਦੀ ਚਾਰ ਦੀਵਾਰੀ ਦੀ ਲਕਸ਼ਮਣ ਰੇਖਾ ਨਹੀਂ ਸਨ ਪਾਰ ਕਰ ਸਕਦੇ। ਟਾਈਆਂ ਢਿੱਲੀਆਂ ਕਰਨੀਆਂ, ਬਟਨ ਖੋਲ੍ਹ ਲੈਣੇ, ਕਾਲੇ ਕੋਟ ਉਤਾਰ ਕੇ ਕੁਰਸੀ ਦੇ ਪਿੱਛੇ ਟੰਗ ਲੈਣੇ, ਐਦੂੰ ਵੱਧ ਖੁੱਲ੍ਹ ਉਹ ਨਹੀਂ ਸਨ ਮਾਣ ਸਕਦੇ। ਭਾਵੇਂ ਕਿਸੇ ਕਾਨੂੰਨ ਜਾਂ ਜ਼ਾਬਤੇ ਦੀ ਕਿਤਾਬ ਵਿੱਚ ਉਹਨਾਂ ਲਈ ਬਾਹਰ ਬੈਠਣ ਲਈ ਕੋਈ ਰੁਕਾਵਟ ਨਹੀਂ ਸੀ, ਪਰ ਕੁਝ ਜ਼ਾਬਤੇ ਆਪਣੇ ਆਪ ਹੀ ਲਾਗੂ ਕਰਨੇ ਪੈਂਦੇ ਨੇ। ਕੁਝ ਕਰਨਯੋਗ ਅਤੇ ਕੁਝ ਨਾ ਕਰਨਯੋਗ ਗੱਲਾਂ ਬੰਦੇ ਨੂੰ ਜਿਸ ਅਹੁਦੇ ਤੇ ਬਿਰਾਜਮਾਨ ਹੋਵੇ ਨਿਰਧਾਰਤ ਕਰਨਾ ਉਸ ਦਾ ਫਰਜ਼ ਬਣਦਾ ਹੈ ਅਤੇ ਪ੍ਰਬੰਧ ਅਤੇ ਸ਼ਿਸ਼ਟਾਚਾਰ ਵੀ ਅਜਿਹਾ ਕਰਨ ਦੀ ਮੰਗ ਕਰਦਾ ਹੈ ਕਿ ਅਜਿਹੀ ਹਰਕਤ ਨਾ ਕਰੋ ਜੋ ਤੁਹਾਡੇ ਅਹੁਦੇ ਤੇ ਸਨਮਾਨ ਨੂੰ ਠੇਸ ਪਹੁੰਚਾ ਸਕਦੀ ਹੋਵੇ। ਕਈ ਵਿਰਲੇ ਵਾਂਝੇ ਜਦੋਂ ਉਹਨਾਂ ਦੀ ਲਾਪਰਵਾਹੀ ਕਰਦੇ ਹਨ ਤਾਂ ਕਰਦੇ ਕਰਦੇ ਹੌਲੀ-ਹੌਲੀ ਉਲਝ ਜਾਂਦੇ ਹਨ, ਤਾਂ ਉਹਨਾਂ ਨੂੰ ਤੇ ਅਹੁਦੇ ਨਾਲ ਜੁੜੇ ਮਾਣ ਸਨਮਾਨ ਨੂੰ ਅਤੇ ਸੰਸਥਾ ਨੂੰ ਵੀ ਇਸ ਦਾ ਖਮਿਆਜ਼ਾ ਭੁਗਤਣਾ ਪੈਂਦਾ ਹੈ। ਬਿਜਲੀ ਗੁੱਲ ਹੋਣ ਕਾਰਨ ਕਚਹਿਰੀ ਵਿੱਚ ਕੰਮਕਾਜ ਵਿੱਚ ਢਿੱਲ ਮੱਠ ਚੱਲ ਰਹੀ ਸੀ। ਪੰਜਾਬ ਦੇ ਹੋਰ ਜ਼ਿਲ੍ਹਿਆਂ ਦੀ ਨਿਸਬਤ ਫਰੀਦਕੋਟ, ਬਠਿੰਡਾ, ਮਾਨਸਾ ਅਤੇ ਮੁਕਤਸਰ ਦੇ ਜ਼ਿਲ੍ਹਿਆਂ ਵਿੱਚ ਗਰਮੀ ਹੋਰ ਥਾਵਾਂ ਨਾਲੋਂ ਟਿੱਬਿਆਂ ਦੇ ਹੋਣ ਕਰਕੇ ਅਤੇ ਹਰਿਆਵਲ ਦੀ ਘਾਟ ਕਰਕੇ ਕੁਝ ਵਧੇਰੇ ਹੁੰਦੀ ਹੈ। ਇੱਥੋਂ ਤੱਕ ਕਿ ਕਈ ਵਾਰ ਤਾਂ ਕਚਹਿਰੀ ਦਾ ਕੰਮਕਾਜ ਕਰਨ ਦਾ ਸਮਾਂ ਗਰਮੀਆਂ ਦੇ ਦਿਨਾਂ ਵਿੱਚ ਸਵੇਰੇ ਸੱਤ ਵਜੇ ਤੋਂ ਇੱਕ ਵਜੇ ਤੱਕ ਕਰ ਦਿੱਤਾ ਜਾਂਦਾ ਸੀ। ਕੁੱਲ ਮਿਲਾ ਕੇ ਨਤੀਜਾ ਇਹ ਹੁੰਦਾ ਹੈ ਕਿ ਕਾਰਗੁਜ਼ਾਰੀ ਢਿੱਲੀ ਮੱਠੀ ਹੋ ਨਿਬੜਦੀ ਹੈ। ਉਸ ਦਿਨ ਫੌਜਦਾਰੀ ਕੇਸਾਂ ਦੀਆਂ ਤਰੀਕਾਂ ਪੈ ਗਈਆਂ ਸਨ। ਕੁਝ ਗਵਾਹ ਅਗਲੀ ਤਰੀਕ ਤੱਕ ਪਾਬੰਦ ਕਰ ਲਏ ਸਨ। ਕੁਝ ਕੇਸ ਗਵਾਹੀ ਦਰਜ ਕਰਕੇ ਜੁਰਮ ਇਕਬਾਲ ਕਰਵਾ ਕੇ ਨੇਕ ਚਲਨੀ ਦੀ ਜ਼ਮਾਨਤ ਤੇ ਛੱਡ ਦਿੱਤੇ ਗਏ ਸਨ, ਕਿਉਂਕਿ ਜੱਜਾਂ ਨੇ ਯੂਨਿਟ ਵੀ ਪੂਰੇ ਕਰਨੇ ਹੁੰਦੇ ਸਨ। ਸਿਵਲ ਕੇਸਾਂ ਦੀ ਵਾਰੀ ਆਈ। ਇੱਕ ਮੁਕੱਦਮੇ ਵਿੱਚ ਆਵਾਜ਼ ਪਈ, ਪੰਜਾਬ ਸਰਕਾਰ ਬਨਾਮ ਗੁਰਨਾਮ ਸਿੰਘ ਪੁੱਤਰ ਨਰੋਤਮ ਸਿੰਘ ਵਾਸੀ ਸਾਦਿਕ। ਨਾਮ ਲੈ ਕੇ ਜਦੋਂ ਪਿਆਦੇ ਨੇ ਆਵਾਜ਼ ਮਾਰੀ, ਉਹ ਸਾਇਲ ਬਰਾਂਡੇ ਵਿੱਚ ਆਪਣਾ ਪਰਨਾ ਵਿਛਾ ਕੇ ਆਵਾਜ਼ ਪੈਣ ਦੀ ਉਡੀਕ ਵਿੱਚ ਬੈਠਾ ਸੀ। ਭੱਜ ਕੇ ਕਾਮਰੇਡ ਸੁਖਦੇਵ ਸਿੰਘ ਗਿੱਲ ਐਡਵੋਕੇਟ ਦੇ ਮੁਨਸ਼ੀ ਕੋਲ ਜਾ ਕੇ ਦਵਿੰਦਰ ਕੌਸ਼ਲ ਵਕੀਲ ਨੂੰ ਬੁਲਾਉਣ ਲਈ ਕਹਿਣ ਲੱਗਾ ਕਿ ਮੁਕੱਦਮੇ ਵਿੱਚ ਆਵਾਜ਼ ਪੈ ਗਈ ਹੈ। ਸਿਵਲ ਦਾ ਕੇਸ ਸਰਕਾਰ ਨਾਲ ਚੱਲਦਾ ਸੀ। ਇੱਕ ਪਾਸੇ ਮੈਂ ਸਰਕਾਰੀ ਵਕੀਲ ਵਜੋਂ ਸਰਕਾਰ ਦਾ ਪੱਖ ਪੂਰਨ ਲਈ ਖੜ੍ਹਾ ਸੀ। ਸਾਇਲ ਗੁਰਨਾਮ ਸਿੰਘ ਨੂੰ ਮੁਨਸ਼ੀ ਸ਼ਾਮ ਸਿੰਘ ਨੇ ਦੱਸਿਆ ਕਿ ਵਕੀਲ ਸਾਹਿਬ ਬਾਥਰੂਮ ਦੇ ਸਾਹਮਣੇ ਦਰਖਤਾਂ ਹੇਠ ਤਾਸ਼ ਖੇਡ ਰਹੇ ਹਨ।
ਅੱਜ ਬਿਜਲੀ ਗੁੱਲ ਹੋਣ ਕਾਰਨ ਕੋਈ ਗਵਾਹੀ ਜਾਂ ਬਹਿਸ ਨਹੀਂ ਹੋਣੀ, ਇਸ ਲਈ ਤਰੀਕ ਪਾਉਣੀ ਹੈ, ਤੂੰ ਜਾ ਕੇ ਤਰੀਕ ਲੈ ਆ। ਉਹ ਵਿਚਾਰਾ ਸੀਨੀਅਰ ਸਬ ਜੱਜ ਦੇ ਕਮਰੇ ਵਿੱਚ ਦਾਖਲ ਹੋ ਹੀ ਰਿਹਾ ਸੀ ਕਿ ਜੱਜ ਸਾਹਿਬ ਨੇ ਸਾਇਲ ਨੂੰ ਵੇਖ ਕੇ ਨੌਵੇਂ ਮਹੀਨੇ ਦੀ ਦਸ ਤਰੀਕ ਪਾ ਦਿੱਤੀ। ਉਸਨੇ ਜੱਜ ਦੇ ਰੀਡਰ ਕੋਲੋਂ ਇੱਕ ਛੋਟੀ ਜਿਹੀ ਕਾਗਜ਼ ਦੀ ਪਰਚੀ ਤੇ ਤਾਰੀਖ ਲਿਖਵਾ ਲਈ, ਪਰ ਉਸ ਨੂੰ ਤਸੱਲੀ ਨਾ ਹੋਈ। ਸੈਲ ਨਾਟਕੀ ਢੰਗ ਨਾਲ ਹੱਥ ਬੰਨ੍ਹ ਕੇ ਬੜੇ ਅਦਬ ਨਾਲ ਜੱਜ ਸਾਹਿਬ ਨੂੰ ਕਹਿਣ ਲੱਗਾ, ਹਜ਼ੂਰ, ਮੈਂ ਇੱਕ ਅਰਜ਼ ਕਰਨੀ ਚਾਹੁੰਦਾ ਹਾਂ, ਜੇਕਰ ਤੁਸੀਂ ਇਜਾਜ਼ਤ ਦੇਵੋ। ਜੱਜ ਨੇ ਝਟਕਿਆ, ਹਾਂ ਗੱਲ ਕਰੋ, ਕੀ ਕਹਿਣਾ ਹੈ ਕਹੋ। ਉਹ ਬੋਲਿਆ, ਜੱਜ ਸਾਹਿਬ, ਤੁਹਾਡੀ ਤਨਖਾਹ ਕਿੰਨੀ ਹੈ? ਜੱਜ ਇੱਕਦਮ ਹੈਰਾਨ ਜਿਹਾ ਹੋ ਗਿਆ ਤੇ ਸਾਹਿਲ ਨੂੰ ਪੁੱਛਿਆ, ਕਿਉਂ ਬਈ, ਤੂੰ ਮੇਰੀ ਤਨਖਾਹ ਤੋਂ ਕੀ ਲੈਣਾ, ਤੇਰਾ ਇਸ ਨਾਲ ਕੀ ਵਾਸਤਾ ਹੈ? ਉਹ ਫਿਰ ਹੋਰ ਅਦਬ ਅਤੇ ਹਲੀਮੀ ਨਾਲ ਪੇਸ਼ ਆਉਂਦਾ ਬੋਲਿਆ, ਹਜ਼ੂਰ, ਮੈਂ ਫਿਰ ਹੋਰ ਬੇਨਤੀ ਕਰਨੀ ਹੈ ਅਤੇ ਇਸ ਤੋਂ ਬਾਅਦ ਜੇ ਤੁਸੀਂ ਦੱਸਣ ਦੀ ਕਿਰਪਾਲਤਾ ਕਰੋ। ਅਦਾਲਤ ਦੇ ਕਮਰੇ ਵਿੱਚ ਜੱਜ, ਉਸਦੇ ਸਟੈਨੋ ਰੀਡਰ ਅਤੇ ਮੇਰਾ ਨਾਇਬ ਕੋਰਟ ਜਾਂ ਆਵਾਜ਼ਾਂ ਮਾਰਨ ਵਾਲਾ ਪਿਆਦਾ ਸੀ। ਸਿਰਫ ਇਤਨੇ ਕੁ ਹੀ ਬੰਦੇ ਸਨ। ਜੱਜ ਸਾਹਿਬ ਨੇ ਸਹਿਜ ਮਤੇ ਵਿੱਚ ਹੀ ਬਿਨਾਂ ਕਿਸੇ ਤਕੱਲੁਫ਼ ਤੋਂ ਕਿਹਾ, ਮੇਰੀ ਤਨਖਾਹ ਪੰਤਾਲੀ ਸੌ ਰੁਪਏ ਮਹੀਨਾ ਹੈ। ਇੰਨਾ ਕਹਿਣ ਦੀ ਦੇਰ ਸੀ, ਸਾਹਿਲ ਫਿਰ ਵੱਖਰੇ ਅੰਦਾਜ਼ ਵਿੱਚ ਬੋਲਿਆ, ਹਜ਼ੂਰ, ਇੰਨਾ ਕੰਮ ਮੈਂ ਹਜ਼ਾਰ ਰੁਪਏ ਵਿੱਚ ਕਰ ਦੇਵਾਂਗਾ। ਜੱਜ ਸਾਹਿਬ ਬੋਲੇ, ਉਹ ਕਿਵੇਂ? ਉਹ ਹੁਣ ਥੋੜ੍ਹਾ ਮਜ਼ਾਕੀਆ ਹਾਵ ਭਾਵ ਪੈਦਾ ਕਰਕੇ ਬੋਲਿਆ, ਹਜ਼ੂਰ, ਬਸ ਤੁਸੀਂ ਅਦਾਲਤ ਦੇ ਅੰਦਰ ਵੜਦੇ ਬੰਦੇ ਨੂੰ ਤਰੀਕ ਹੀ ਦੇਣੀ ਹੁੰਦੀ ਹੈ ਨਾ। ਮੈਂ ਦਸ ਬਾਰਾਂ ਵਾਰ ਕਚਹਿਰੀ ਵਿੱਚ ਆਇਆ, ਅੰਦਰ ਵੜਦੇ ਸਾਰ ਹੀ ਕਹਿ ਦਿੰਦੇ ਹੋ ਨੌਵੇਂ ਮਹੀਨੇ ਦੀ ਦਸ ਤਰੀਕ, ਫਿਰ ਦਸ ਤਰੀਕ ਨੂੰ ਬਾਰ੍ਹਵੇਂ ਮਹੀਨੇ ਦੀ ਵੀਹ ਤਰੀਕ, ਫਿਰ ਵੀਹ ਤਰੀਕ ਨੂੰ ਚੌਥੇ ਮਹੀਨੇ ਦੀ ਅਠਾਈ ਤਰੀਕ। ਬਸ ਇਸ ਤਰ੍ਹਾਂ ਇਹ ਸਿਲਸਿਲਾ ਦਾ ਦਸਤੂਰ ਚੱਲਦਾ ਰਹਿੰਦਾ ਹੈ। ਜੇ ਇੰਝ ਹੀ ਤਰੀਕਾਂ ਦੇਣੀਆਂ ਹੁੰਦੀਆਂ ਨੇ, ਫਿਰ ਇਹ ਕੰਮ ਤਾਂ ਮੈਂ ਅਨਪੜ੍ਹ ਬੰਦਾ ਵੀ ਹਜ਼ਾਰ ਰੁਪਏ ਵਿੱਚ ਤਨਖਾਹ ਨਾਲ ਕਰ ਸਕਦਾ। ਜੱਜ ਸਾਹਿਬ ਵੀ ਮਜ਼ਾਕੀਆ ਕਿਸਮ ਦੇ ਹਾਜ਼ਰ ਜਵਾਬ ਸਨ। ਉਹ ਬੋਲੇ, ਤੈਨੂੰ ਇਹ ਕਿਸ ਨੇ ਭੁਲੇਖਾ ਪਾ ਦਿੱਤਾ ਕਿ ਕਚਹਿਰੀਆਂ ਵਿੱਚ ਲੱਡੂ ਮਿਲਦੇ ਹਨ? ਕਚਹਿਰੀਆਂ ਵਿੱਚ ਤਾਂ ਤਰੀਕਾਂ ਹੀ ਮਿਲਦੀਆਂ ਹਨ। ਜੇ ਲੱਡੂ ਲੈਣੇ ਹਨ ਤਾਂ ਬਾਬਾ ਫਰੀਦ ਦੇ ਟਿੱਲੇ ਤੇ ਜਾ ਕੇ ਮੱਥਾ ਟੇਕ ਆਇਆ ਕਰ। ਸੈਲ ਹਾਜ਼ਰ ਜਵਾਬੀ ਵਿਖਾਉਂਦਾ ਹੋਇਆ ਬੋਲਿਆ, ਹਜ਼ੂਰ, ਮੈਨੂੰ ਵੀ ਫੇਰ ਤਾਂ ਕਿਸੇ ਨੇ ਸੱਚ ਹੀ ਕਿਹਾ ਸੀ ਕਿ ਅਦਾਲਤਾਂ ਵਿੱਚ ਸਿਰਫ ਤਰੀਕਾਂ ਮਿਲਦੀਆਂ ਨੇ, ਇਨਸਾਫ ਤਾਂ ਰੱਬ ਦੇ ਘਰ ਹੀ ਮਿਲਦਾ ਹੈ। ਮੈਂ ਫਿਰ ਅੱਜ ਹੀ ਬਾਬਾ ਸ਼ੇਖ ਫਰੀਦ ਦੇ ਟਿੱਲੇ ਤੇ ਸੁੱਖਣਾ ਸੁੱਖ ਲੈਂਦਾ ਕਿ ਜੇਕਰ ਮੇਰਾ ਕਚਹਿਰੀਆਂ ਤੋਂ ਖਹਿੜਾ ਛੁੱਟ ਜਾਵੇ ਤਾਂ ਮੈਂ ਲੱਡੂਆਂ ਦੀ ਸੀਰਨੀ ਵੰਡਾਂਗਾ। ਗੱਲ ਹਾਸੀ ਮਜ਼ਾਕ ਵਿੱਚ ਟਲ ਗਈ ਤੇ ਬੰਦਾ ਤਾਰੀਖ ਲੈ ਕੇ ਤੁਰਦਾ ਬਣਿਆ। ਮੈਂ ਜੱਜ ਸਾਹਿਬ ਦੇ ਕੋਲ ਖੜ੍ਹਾ ਕਹਿ ਬੈਠਿਆ, ਸਰ, ਇਹ ਬਾਬੇ ਨੇ ਤਾਂ ਸਾਡੇ ਅਦਾਲਤੀ ਪ੍ਰਬੰਧ ਬਾਰੇ ਇੱਕ ਵੱਡੀ ਕਰਾਰੀ ਚੋਟ ਮਾਰੀ ਹੈ। ਸਾਨੂੰ ਕੰਧ ਤੇ ਲਿਖਿਆ ਪੜ੍ਹਨ ਦੀ ਲੋੜ ਹੈ। ਕਿਧਰੇ ਇਹ ਨਾ ਹੋਵੇ ਕਿ ਲੋਕਾਂ ਦਾ ਵਿਸ਼ਵਾਸ ਹੀ ਅਦਾਲਤਾਂ ਤੋਂ ਉੱਠ ਜਾਵੇ ਜਾਂ ਫਿਰ ਲੋਕ ਇਨਸਾਫ ਦੀ ਉਡੀਕ ਕਰਦੇ ਕਰਦੇ ਬਿਰਖੀ ਨਾ ਬਣ ਜਾਣ। ਦਾਦੇ ਦਾ ਕੇਸ ਕੀਤਾ ਹੋਇਆ ਹੈ, ਪੋਤੇ ਦੀ ਉਮਰ ਵਿੱਚ ਆਖਰੀ ਫੈਸਲਾ ਹੁੰਦਾ ਹੈ। ਪੂਰੀ ਦੀਆਂ ਪੂਰੀਆਂ ਤਿੰਨ ਪੀੜ੍ਹੀਆਂ ਦੀ ਕੁੱਲ ਉਮਰ ਕਚਹਿਰੀਆਂ ਦੇ ਚੱਕਰ ਕੱਟਦੇ ਬੀਤ ਜਾਂਦੀ ਹੈ। ਇਸ ਦਾ ਲਾਭ ਬਦਮਾਸ਼ ਕਾਨੂੰਨ ਨੂੰ ਤੋੜਨ ਮਰੋੜਨ ਵਾਲੇ ਹੀ ਲੈਂਦੇ ਆ। ਇਸ ਕਰਕੇ ਸਾਡੇ ਭਾਰਤੀ ਕਾਨੂੰਨ ਬਾਰੇ ਵਿਦੇਸ਼ੀ ਕਾਨੂੰਨਦਾਨ ਇਹ ਕਹਿੰਦੇ ਹਨ ਕਿ ਭਾਰਤੀ ਨਿਆਂ ਪ੍ਰਣਾਲੀ ਕੁਆਰੀ ਕੁੜੀ ਵਾਂਗ ਹੈ। ਜਿਹੜਾ ਉਸ ਨਾਲ ਜ਼ਬਰਦਸਤੀ ਕਰਦਾ ਉਹ ਫਾਇਦੇਮੰਦ ਤੇ ਜਿਹੜਾ ਰਜ਼ਾਮੰਦੀ ਦੀ ਉਡੀਕ ਕਰਦਾ ਉਹ ਫਾਡੀ ਰਹਿ ਜਾਂਦਾ ਹੈ।
ਕਈ ਕਹਿੰਦੇ ਹਨ ਕਿ ਭਾਰਤੀ ਕਾਨੂੰਨ ਤਾਂ ਗਧੇ ਵਾਂਗ ਹੈ, ਜਿਹੜਾ ਗਧੇ ਤੇ ਭਾਰ ਪਾ ਕੇ ਪਿੱਛੋਂ ਲੱਤ ਮਾਰੇ ਉਸ ਦੇ ਅੱਗੇ ਗਧਾ ਭਾਰ ਢੋਂਦਾ, ਜਿਹੜਾ ਗਧੇ ਨੂੰ ਸਤਿਕਾਰ ਕਰੇ ਗਧਾ ਉਸ ਤੇ ਲੱਤ ਮਾਰ ਦਿੰਦਾ। ਜੱਜ ਸਾਹਿਬ ਬੋਲੇ, ਅਸੀਂ ਤਾਂ ਹੁਕਮ ਦੇ ਬੰਨੇ ਹੋਏ ਹਾਂ। ਕਾਨੂੰਨ ਬਣਾਉਣ ਵਾਲਿਆਂ ਨੂੰ ਚਾਹੀਦਾ ਕਿ ਉਹ ਅਦਾਲਤਾਂ ਦੀ ਨਿਆਂ ਪ੍ਰਣਾਲੀ ਵਿੱਚ ਸਰਲੀਕਰਨ ਕਰਨ ਤੇ ਪੁਰਾਣੇ ਵੇਲਾ ਵਿਹਾ ਚੁੱਕੇ ਬੋਦੇ ਕਾਨੂੰਨ, ਜ਼ਾਬਤਾ ਪ੍ਰਣਾਲੀ ਤੇ ਸਿਵਲ ਕੋਡ ਵਿੱਚ ਤਰਮੀਮ ਕਰਨ ਤੇ ਅਜੋਕੇ ਸਮੇਂ ਦੀਆਂ ਲੋੜਾਂ ਨੂੰ ਪੂਰਾ ਕਰਨ ਲਈ ਨਿਆਂ ਦੀ ਵਿਧੀ ਅਨੁਸਾਰ ਕਾਨੂੰਨ ਪਾਸ ਕਰਨ। ਅਸਲ ਵਿੱਚ ਇਕੱਲੇ ਜੱਜ ਨੂੰ ਨਹੀਂ, ਅਦਾਲਤੀ ਪ੍ਰਣਾਲੀ ਦੇ ਸਾਰੇ ਅੰਗ, ਪੁਲਿਸ, ਅਦਾਲਤਾਂ, ਵਿਧਾਨ ਪਾਲਿਕਾ, ਅਫਸਰਸ਼ਾਹੀ ਤੇ ਵਕੀਲ ਸਾਰੇ ਹੀ ਫਰਜ਼ ਦੀ ਪਛਾਣ ਕਰਨ, ਫੇਰ ਹੀ ਗੱਲ ਕਿਤੇ ਸਿਰੇ ਲੱਗ ਸਕਦੀ ਹੈ। ਨਹੀਂ ਤਾਂ ਉਸ ਤਰੀਕ ਲੈ ਕੇ ਜਾ ਚੁੱਕੇ ਬਾਬੇ ਵਾਂਗ ਇਹ ਢਾਂਚਾ ਸਾਡਾ ਮੂੰਹ ਚਿੜਾਉਂਦਾ ਰਹੇਗਾ। ਜੇਕਰ ਲੇਟ ਪੈ ਗਏ ਕਿਤੇ ਅਜਿਹਾ ਨਾ ਹੋਵੇ ਕਿ ਗੱਲ ਦੂਰ ਚਲੀ ਜਾਵੇ ਤੇ ਲੋਕਾਂ ਦੇ ਸਮੁੰਦਰ ਵਿੱਚ ਜਵਾਰ ਭਾਟਾ ਸੁਨਾਮੀ ਤੂਫਾਨ ਬਣ ਕੇ ਕੰਢੇ ਅਤੇ ਕਿਨਾਰੇ ਵੀ ਰੋੜ੍ਹ ਕੇ ਲੈ ਜਾਵੇ। ਲੋਕਾਂ ਨੂੰ ਛੇਤੀ, ਸੌਖਾ, ਸਸਤਾ, ਹੱਕ ਸੱਚ ਦਾ ਇਨਸਾਫ ਨਾ ਮਿਲਣਾ ਹੀ ਕ੍ਰਾਂਤੀ ਦੇ ਬੀਜ ਉੱਗਣ ਦਾ ਸੰਕੇਤ ਹੁੰਦਾ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।